ਵਾਵਰ ਮੋਹਿ ਇਹੈ, ਸ਼ੁਭ ਕਰਮਨ ਤੇ ਕਬਹੂੰ ਨ ਟਰੋ, ਨਾ ਡਰੋ ਅਰ ਸਿਉ ਜਬ ਜਾਏ ਲੜੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਇੱਕ ਬੜੀ ਮੰਦਭਾਗੀ ਘਟਨਾ, ਲਾਹਨਤ ਪਾਣਾ ਚਾਹਨਾ ਜਿਹੜੀ ਪੰਜਾਬ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਜਲੰਧਰ ਤੁਸੀਂ ਬਾਈ ਇਲੈਕਸ਼ਨ ਲੜਨ ਜਾ ਰਹੇ ਹੋ, ਮਾਣਯੋਗ ਭਗਵੰਤ ਸਿੰਘ ਮਾਨ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੁਹਾਡੇ ਜਿੰਨੇ ਨੁਮਾਇੰਦੇ ਆ, ਨਵੀਆਂ ਨਵੀਆਂ ਸ਼ਾਦੀਆਂ ਹੋਈਆਂ, ਤੁਹਾਡੀ ਨਵੀਂ ਸ਼ਾਦੀ ਹੋਈ, ਬਿਟੀਆ ਰਾਣੀ ਘਰ ਆਈ ਆ। ਲੇਕਿਨ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਨੇ ਗੱਲ ਕਹੀ ਆ ਕਿ ਜਨਨੀ ਔਰ ਜਨਮ ਭੂਮੀ ਸਵਰਗ ਸੇ ਵੀ ਬੜ੍ਹਕਰ ਹੈ। ਉਹ ਮਾਂ, ਉਹ ਭੈਣ, ਉਹ ਪਤਨੀ, ਉਹ ਬੇਟੀ, ਉਹਦਾ ਦਰਦ ਕੀ ਹੈ, ਮੇਰੇ ਖਿਆਲ ਨਾਲ ਤੁਹਾਡੇ ਤੋਂ ਜ਼ਿਆਦਾ ਕੋਈ ਨਹੀਂ ਸਮਝ ਸਕਦਾ। ਇੱਕ ਬੱਚੀ ਦਾ ਅੱਜ ਤੋਂ 6-7 ਮਹੀਨੇ ਪਹਿਲਾਂ ਰੇਪ ਹੁੰਦਾ। ਰੇਪ ਹੋਣ ਤੋਂ ਬਾਅਦ ਜਦੋਂ ਉਹਦੇ ਭਰਾ, ਉਹਦੇ ਪਿਤਾ ਨੂੰ, ਉਹਦੀ ਮਾਤਾ ਨੂੰ ਪਤਾ ਲੱਗਦਾ, ਉਸ ਮਕਾਨ ਮਾਲਕ ਨੂੰ ਉਹਦੇ ਬਾਰੇ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ ਔਰ ਉਹ ਇਨਫੋਰਮੇਸ਼ਨ ਉਹ ਪੁਲਿਸ ਕੋਲ ਲੈ ਕੇ ਜਾਂਦੇ। ਲੇਕਿਨ ਪੁਲਿਸ ਜਦੋਂ ਪਤਾ ਲੱਗਦਾ ਕਿ ਮਾਣਯੋਗ ਸਾਡੇ ਮੌਜੂਦਾ ਐਮਐਲਏ ਜੀ ਦੇ ਬਹੁਤ ਨਜ਼ਦੀਕੀ ਹੈ, ਪੁਲਿਸ ਉਹਨੂੰ ਠੰਡੇ ਬਸਤੇ 'ਚ ਪਾ ਦਿੰਦੀ ਹੈ। ਉਸ ਤੋਂ ਬਾਅਦ ਕੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ? ਮਾਣਯੋਗ ਹਾਈ ਕੋਰਟ ਡਾਇਰੈਕਸ਼ਨ ਦਿੰਦੀ ਆ, ਉਸ ਬੱਚੀ ਦੀ ਬਿਟੀਆ ਦੀ ਡਿਲੀਵਰੀ ਹੁੰਦੀ ਹੈ ਔਰ ਉਸ ਬੱਚੀ ਦੇ ਪੇਟ ਦੇ ਵਿੱਚੋਂ ਵੀ ਇੱਕ ਮਰੀ ਹੋਈ ਬੱਚੀ ਪੈਦਾ ਹੁੰਦੀ ਹੈ। ਇਹ ਭਗਵੰਤ ਸਿੰਘ ਮਾਨ ਜੀ, ਮਾਣਯੋਗ ਰਾਜਾ ਵੜਿੰਗ ਜੀ, ਸੈਰ ਬਹੁਤ ਵਧੀਆ ਕਰਦੇ ਹੋ, ਫਿਟਨੈਸ ਬਹੁਤ ਅੱਛੀ ਹੈ, ਬਹੁਤ ਬਹੁਤ ਮੁਬਾਰਕਾਂ। ਮਾਣਯੋਗ ਪੂਰਵ ਸਾਡੇ ਮੁੱਖ ਮੰਤਰੀ ਸਾਹਿਬ, ਉਹਨਾਂ ਦੇ ਪੋਤਾ ਜੀ, ਜਿਹਨੂੰ ਦਲ ਬਦਲੂ ਵੀ ਕਹਿ ਦਿੰਦੇ ਆਪਾਂ, ਮਾਣਯੋਗ ਰਵਨੀਤ ਸਿੰਘ ਬਿੱਟੂ ਜੀ, ਲੁਧਿਆਣੇ ਸ਼ਹਿਰ 'ਚ ਏਡੀ ਵੱਡੀ ਘਟਨਾ ਹੋਈ, ਤੁਹਾਡੇ 'ਚ ਕੋਈ ਬੋਲਿਆ? ਤੁਸੀਂ ਕੋਈ ਸੁਗਬੁਗਾਹਟ ਕੀਤੀ? ਪੁਰਾਣੀ ਬਹੁਤ ਵੱਡੀ ਕਹਾਵਤ ਕਿ ਮਘਦਾ ਰਹੀਂ ਵੇ ਸੂਰਜ ਦਾ ਕਾਮਿਆਂ ਦੇ ਵਿਹੜੇ। ਉਹ ਇਹਨਾਂ ਕਾਮਿਆਂ ਦੇ ਵਿਹੜੇ ਦੇ ਵਿੱਚ ਵੀ ਸੂਰਜ ਜੀ ਆਪਣੀ ਰੋਸ਼ਨੀ ਪਾਓ। ਜਿਨ੍ਹਾਂ ਦੇ ਬੱਚੇ ਨਾਲ ਧੱਕਾ ਹੋਇਆ, ਮਾਣਯੋਗ ਪੁਲਿਸ ਕਮਿਸ਼ਨਰ ਸਾਹਿਬ, ਤੁਹਾਡੇ ਨੌਲੇਜ 'ਚ ਹੈ ਨਹੀਂ ਹੈ, ਲੇਕਿਨ ਤੁਹਾਡੇ ਜਿਹੜੇ ਅੰਡਰ, ਤੁਹਾਡੇ ਜਿਹੜੇ ਨੀਚੇ ਪੁਲਿਸ ਅਫਸਰ ਕੰਮ ਕਰਦੇ ਆ, ਉਹਨਾਂ ਨੇ 101% ਇਸ ਗੱਲ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਆ। ਇੱਕ ਅਕਿਊਜ਼ਡ ਜਿਹੜਾ ਬਾਈ ਨੇਮ ਹਾਈ ਕੋਰਟ ਵੱਲੋਂ ਤੁਹਾਡੇ ਵੱਲੋਂ ਨੋਮੀਨੇਟ ਕੀਤਾ ਗਿਆ, ਉਹ ਜਾ ਕੇ ਕੇਕ ਸੈਲੀਬ੍ਰੇਸ਼ਨ ਕਰ ਰਿਹਾ, 4 ਦਿਨ ਪਹਿਲਾਂ ਕੇਕ ਕੱਟ ਰਿਹਾ, ਉਹਦੀ ਬਾਂਹ ਫੜ ਕੇ ਪੁਲਿਸ ਨੂੰ ਦੇਣ ਦੇ ਉਲਟਾ ਜਿਹੜੇ ਬੰਦੇ ਇਸ ਗੱਲ ਨੂੰ ਡੀਲ ਕਰ ਰਹੇ ਸੀਗੇ, ਸੋਨੂ ਜੀ, ਪ੍ਰਕਾਸ਼ ਜੀ, ਉਹਨਾਂ ਨੂੰ ਥ੍ਰੈਟ ਦਿੱਤੇ ਜਾ ਰਹੇ ਆ ਕਿ ਤੁਸੀਂ ਇਹ ਪਰਚੇ ਨੂੰ, ਇਹ ਕੰਪਲੇਂਟ ਨੂੰ ਵਾਪਸ ਲਓ, otherwise consequences will not be a good. ਕੱਲ੍ਹ ਏਡੀ ਵੱਡੀ ਲੁਧਿਆਣੇ ਸ਼ਹਿਰ 'ਚ ਘਟਨਾ ਹੋਈ।
ਉਹ ਘਟਨਾ ਬਾਰੇ ਹਰ ਇੱਕ ਲੁਧਿਆਣਾ ਵਾਸੀ ਨੇ, ਹਰ ਇੱਕ ਪੰਜਾਬ ਵਾਸੀ ਨੇ ਨਿੰਦਿਆ ਕੀਤੀ ਵੀ ਇਹ ਚੀਜ਼ ਨਹੀਂ ਸੀ ਹੋਣੀ ਚਾਹੀਦੀ। ਲੇਕਿਨ ਮੈਂ ਪੁੱਛਣਾ ਚਾਹੁੰਦਾ ਤੁਹਾਡੇ ਸਾਰੇ ਭਰਾਵਾਂ ਤੋਂ, ਰਿਸਪੈਕਟਡ ਪ੍ਰੈਸ ਮੀਡੀਆ ਤੋਂ, ਰਿਸਪੈਕਟਡ ਲੁਧਿਆਣੇ ਦੇ ਕਮਿਸ਼ਨਰ ਸਾਹਿਬ ਤੋਂ, ਮਾਣਯੋਗ ਮੁੱਖ ਮੰਤਰੀ ਸਾਹਿਬ ਤੋਂ, ਰਾਜੇ ਵੜਿੰਗ ਤੋਂ, ਰਵਨੀਤ ਬਿੱਟੂ ਤੋਂ ਔਰ ਮੈਡਮ ਸਪੈਸ਼ਲ ਛੀਨਾ ਤੁਹਾਡੇ ਤੋਂ ਵੀ ਕੀ ਇੱਕ ਅਕਿਊਜ਼ਡ ਨੂੰ ਸੰਰਕਸ਼ਣ ਦੇਣਾ ਠੀਕ ਹੈ? ਇਸ ਸਮਾਜ ਦੇ ਵਿੱਚ ਆਪਾਂ ਕੀ ਐਗਜ਼ਾਮਪਲ ਦੇਣਾ ਚਾਹੁੰਦੇ ਆ? ਇੱਕ ਸਾਡੇ ਹੀ ਭਰਾ ਨੇ ਮੈਨੂੰ ਫੋਨ ਤੇ ਕੀ ਗੱਲ ਕਹੀ ਹੈ ਕਿ ਬਾਲੀ ਸਾਹਿਬ, ਇਹ ਤਾਂ ਬੜੀ ਨਾਰਮਲ ਗੱਲ ਹੈ। ਮੀਡੀਆ ਦਾ ਭਰਾ, ਮੇਰੇ ਵੀਰ, ਮੈਂ ਸਲੂਟ ਕਰਦਾ ਤੇਰੀ ਇਸ ਸੋਚ ਨੂੰ। ਪ੍ਰਮਾਤਮਾ ਨਾ ਕਰੇ ਤੇਰੇ ਘਰ ਦੇ ਵਿੱਚ ਕੋਈ ਇਦਾਂ ਦਾ ਇਨਸੀਡੈਂਸ ਹੋਵੇ, ਲੇਕਿਨ ਇਹ ਵਾਕਈ ਬਹੁਤ ਜ਼ਿਆਦਾ ਸ਼ਰਮਨਾਕ ਗੱਲ ਹੈ ਲੁਧਿਆਣਾ ਵਾਸੀਆਂ ਲਈ। ਅਸੀਂ ਭਗਵਾਨ ਵਾਲਮੀਕੀ ਸੇਵਕ ਸੰਘ ਵੱਲੋਂ ਸਮੁੱਚੇ ਜਿਹੜੇ ਹੋਰ ਸਾਡੇ ਐਨਜੀਓਜ਼ ਨਾਲ ਨੇ, ਵੱਡੇ ਵੀਰ ਸ਼ਿਵ ਸੋਨੀ ਜੀ ਨੇ, ਅਸ਼ੋਕ ਜੀ ਨੇ, ਪੀਤੂ ਜੀ ਨੇ, ਬਾਬਾ ਜੀ, ਸਾਰੇ ਸਾਡੇ ਜਿੰਨੇ ਸਾਥੀ ਇੱਥੇ ਮੌਜੂਦ ਨੇ, ਅਸੀਂ ਸਾਰਿਆਂ ਵੱਲੋਂ ਪ੍ਰਸ਼ਾਸਨ ਨੂੰ ਇਸ ਗੱਲ ਦੀ ਇਨਫੋਰਮੇਸ਼ਨ ਨਹੀਂ ਦੇ ਰਹੇ, ਅਸੀਂ ਚੇਤਾਵਨੀ ਦੇ ਰਹੇ ਹਾਂ ਕਿ ਅਗਲੇ 3 ਦਿਨਾਂ ਦੇ ਵਿੱਚ ਵਿੱਚ ਜੇ ਇਹ ਅਕਿਊਜ਼ਡ ਨਾ ਫੜਿਆ ਗਿਆ, ਗੌਰਵ ਨਾਮ ਦਾ ਬੰਦਾ ਨਾ ਫੜਿਆ ਗਿਆ, ਤੇ ਅਸੀਂ ਸਭ ਤੋਂ ਪਹਿਲਾਂ ਲੁਧਿਆਣੇ ਸ਼ਹਿਰ 'ਚ ਇੱਕ ਸ਼ਾਂਤੀ ਮਾਰਚ ਕਰਾਂਗੇ, which will be the shape of candle march. And after that, ਉਸ ਤੋਂ ਬਾਅਦ ਅਸੀਂ ਕੀ ਕਰਾਂਗੇ? ਅਸੀਂ ਇਹਨੂੰ ਜ਼ਿਲ੍ਹੇ ਔਰ ਪੰਜਾਬ ਲੈਵਲ ਤੇ ਔਰ ਮੁੱਖ ਮੰਤਰੀ ਸਾਹਿਬ ਤੁਹਾਡੀ ਕੋਠੀ ਦਾ ਘਿਰਾਵ ਕਰਾਂਗੇ। ਮੇਰੀ ਸਾਰਿਆਂ ਨੂੰ ਬੇਨਤੀ, ਜਲੰਧਰ ਵਾਸੀਓ, ਮੇਰੀ ਗੱਲ ਧਿਆਨ ਨਾਲ ਸੁਣ ਲਓ। ਜੇ ਲੁਧਿਆਣੇ ਸ਼ਹਿਰ 'ਚ ਐਡੇ ਐਡੇ ਵੱਡੇ ਹਾਦਸੇ ਹੋ ਰਹੇ ਆ, ਤੁਸੀਂ ਦੁਬਾਰਾ ਦੁਬਾਰਾ ਇਸ ਸਰਕਾਰ ਨੂੰ ਮੌਕਾ ਦਿੱਤਾ। ਮੈਂ ਇਸ ਕਰਕੇ ਗੱਲ ਕਰ ਰਿਹਾ ਕਿ ਅਸੀਂ ਬਹੁਤ ਜ਼ਿਆਦਾ ਇਸ ਗੱਲ ਤੋਂ ਆਹਤ ਹਾਂ ਵੀ ਐਡਾ ਵੱਡਾ ਇਨਸੀਡੈਂਸ ਹੋਣ ਤੋਂ ਬਾਅਦ ਵੀ ਪ੍ਰਸ਼ਾਸਨ ਸੁੱਤਾ ਪਿਆ। ਤੁਸੀਂ ਯਾਦ ਕਰੋ, ਮੈਂ ਤੁਹਾਨੂੰ ਹਜ਼ਾਰ ਹਜ਼ਾਰ ਰੁਪਏ ਯਾਦ ਨਹੀਂ ਕਰਾਉਣਾ ਚਾਹੁੰਦਾ, ਤੁਸੀਂ ਯਾਦ ਕਰੋ ਇਹ ਸਰਕਾਰ ਦੀਆਂ ਕਮਿਟਮੈਂਟਾਂ। ਲਾਅ ਐਂਡ ਆਰਡਰ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੈ, ਲਾਅ ਐਂਡ ਆਰਡਰ ਪ੍ਰੋਪਰ ਕੰਮ ਨਹੀਂ ਕਰ ਰਿਹਾ। ਸਾਡੀ ਬੇਨਤੀ ਹੈ ਕਿ ਆਮ ਬੰਦਾ ਸਿਕਿਉਰ ਨਹੀਂ ਹੈ, ਇਹਨੂੰ ਸਿਕਿਉਰਿਟੀ ਰਿਸਪੈਕਟਡ ਕਮਿਸ਼ਨਰ ਸਾਹਿਬ ਦਿਓ ਔਰ ਇਸ ਬੱਚੀ ਨੂੰ ਇਨਸਾਫ ਦਿਵਾਓ। ਸਾਡੀ ਹੋਰ ਦੂਜੀ ਕੋਈ ਮਨਸ਼ਾ ਨਹੀਂ ਹੈ, ਹੋਰ ਕਿਸੇ ਪ੍ਰਕਾਰ ਦੀ ਡਿਸਟਰਬੈਂਸ ਪੈਦਾ ਕਰਨਾ ਸਾਡੀ ਕੋਈ ਮਨਸ਼ਾ ਨਹੀਂ ਹੈ। ਆਸ ਕਰਦੇ ਹਾਂ ਕਿ ਲੁਧਿਆਣਾ ਵਾਸੀ ਇਸ ਲੜਾਈ ਦੇ ਵਿੱਚ ਸਾਰੇ ਦੇ ਸਾਰੇ ਸਾਡੇ ਨਾਲ ਖੜਨਗੇ। ਅਦਰਵਾਈਜ਼ ਅਸੀਂ ਜਿਹੜਾ 3 ਦਿਨਾਂ ਬਾਅਦ ਮੰਗਲਵਾਰ ਜਾਂ ਬੁੱਧਵਾਰ ਦਾ ਕੈਂਡਲ ਮਾਰਚ ਤਾਂ ਰੱਖਾਂਗੇ, ਜੇ ਸਾਨੂੰ ਸੋਮਵਾਰ ਤੱਕ ਕੋਈ ਇਹਦਾ ਪੋਜ਼ਿਟਿਵ ਰਿਸਪਾਂਸ ਨਹੀਂ ਮਿਲਦਾ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਈ ਕੋਰਟ ਤੋਂ ਵੀ ਬੇਲ ਕੀ ਕਹਿੰਦੇ ਰਿਜੈਕਟ ਹੋ ਗਈ ਹੋਈ ਹੈ, ਜਿਹੜਾ ਆਪ ਜੀ ਦੇ ਨਾਲ ਕੇਕ ਸ਼ੇਅਰ ਕਰਦਾ ਪਿਆ ਹੈਗਾ। ਹੁਣ ਇਹ ਨਾ ਕਹਿ ਦਿਓ ਕਿ ਮੇਰੇ ਇੱਥੇ ਕੀ ਕਹਿੰਦੇ ਆ, ਲੋਕੀ ਆਂਦੇ ਆ, ਜਾਂਦੇ ਆ, ਕੇਕ ਕੱਟਦੇ ਆ। ਭਾਈ ਮੇਰੇ, ਮੇਰੇ ਘਰ ਤਾਂ ਕੋਈ ਡੱਬਾ ਦੇਣ ਆਵੇ, ਮੈਂ ਉਹਦਾ ਨਾਂ ਵੀ ਪੁੱਛਦਾ ਹੈਗਾ, ਤੇ ਫੇਰ ਤਾਂ ਤੁਹਾਡੇ ਨਾਲ ਖੜ ਕੇ ਤੁਹਾਡੇ ਮੂੰਹ ਨੂੰ ਕੇਕ ਲਗਾਉਂਦਾ ਪਿਆ ਹੈਗਾ। ਅਗਰ ਇਹ ਬੇਸ਼ਰਮੀ ਫੜ ਕੇ ਤੁਸੀਂ ਰਾਜਨੀਤੀ ਕਰਨੀ ਹੈ, ਚਿੰਤਾ ਨਾ ਕਰਿਓ ਜੀ, ਇਹ 92 ਹੈ, ਅਗਲੀ ਵਾਰੀ 29 ਨਹੀਂ ਨਜ਼ਰ ਆਣੇ। ਮੈਂ ਇਸ ਆਪ ਦੇ ਮਾਧਿਅਮ ਤੋਂ ਇਹ ਮੈਸੇਜ ਦੇਣਾ ਚਾਹੁੰਦਾ। ਮੈਂ ਮੀਡੀਆ ਦੇ ਵੀਰਾਂ ਨੂੰ ਬੇਨਤੀ ਲਾਣਾ ਚਾਹੁੰਦਾ, ਤੁਸੀਂ ਉਹ ਚੌਥਾ ਸਤੰਭ ਹੋ।
ਮੇਰੀ ਬੇਨਤੀ, ਇਸ ਕੇਸ ਦੇ ਵਿੱਚ ਤੁਸੀਂ ਇਸ ਪਰਿਵਾਰ ਦਾ ਸਾਥ ਦਿਓ। ਸਾਡੇ ਵਾਲਮੀਕੀ ਸੇਵਕ ਸੰਘ ਦੇ ਜਿਹੜੇ ਪ੍ਰਧਾਨ ਨੇ ਵੀਰ ਰਵੀ ਬਾਲੀ ਜੀ, ਇਹਨਾਂ ਨੇ ਇਹ ਬੀੜਾ ਉਠਾਇਆ, ਇਹਨਾਂ ਦਾ ਸਾਥ ਦਿਓ ਤਾਂ ਕਿ ਇਸ ਬੱਚੀ ਨੂੰ ਇਨਸਾਫ ਮਿਲ ਜਾਵੇ।
बाली जी की बात है, मेरे इस से इंसाफ चाहती है कि आपने मदद करना है, मेरे लड़की को इंसाफ चाहती है।
कितनी देर का मामला है?
ये तो हो गया, 4 महीना हो गया। अच्छा। पाँच चौथा चलेगा अब। मेरे को लड़की के रेप किया है चार बंदे।
क्या नाम है उनका?
किसका?
वो चार लड़के हैं।
उसका नाम है, एक महेंद्र नाम है, एक शिव नाम है, एक गौरव नाम है। एक बंदा के नहीं जानते हैं, वो आगे आएगा तो पहचान लूंगा।
वो पुलिस स्टेशन गए थे आप?
पुलिस चौकी गया तो चारों बंदा के हम नाम लिखवाए, बाकी पुलिस वाले लिखा नहीं है, दो बंदा के लिखा, दो बंदे के छोड़ दिया, नहीं लिखा, बस खाली एड्रेस लिखा। आया पुलिस, रेड मारा, बिहान बजा से वो मेरे लगे फोन आ गया, फैसला करें तो मार दूंगा, हम वही फैसला नहीं करेंगे, मेरे इंसाफ चाहिए।
आपको कब पता लगा कि आपके बेटे के साथ ये हादसा हो गया?
मेरे लड़की के पेट में दर्द हुआ, तो मैं फिर लेके गया डॉक्टर लगे, तो डॉक्टर के डाउट हुआ, बोला कि बेटा अपना बाथरूम चेक करा दे। बाथरूम चेक कराए, ओकरा बाद फिर घरे आए तो रोने लग गई। मैंने कोनो बात नहीं। फिर अपने ये जो सोनू है, मेरे मकान मालिक है, सोनू के घर में मेरे लड़की बड़ा हुआ, वही पोस पाला है, उसका घर में काम करे है। उसका फिर धमकियां आ रहा है कि तू हटा ले पीछे ना, तेरे मकान मालिक को मार दूंगा, तेरे को मार दूंगा, हैं, फैसला कर ले। मैं भी फैसला नहीं करना, मेरी लड़की को इंसाफ चाहिए।